ਉਹਨਾਂ ਨੇ ਗੱਡੀ ਓਵਰਟੇਕ ਕਰਕੇ ਉਹ ਜਮਾਂ ਮੂਹਰ ਦੀ ਮੋੜਤੀ ਐ ਖੱਬੇ ਪਾਸੇ ਨੂੰ। ਰੋਡ ਸੀਗਾ ਤੇ ਉਹਨਾਂ ਨੇ ਮੂਹਰ ਦੀ ਮੋੜਤੀ, ਪਿੱਛੋਂ ਥੋੜਾ ਜਿਹਾ ਵੇਟ ਕਰ ਲੈਂਦੇ ਤਾਂ ਟਰੱਕ ਲੰਘ ਜਾਂਦੇ, ਬਾਅਦ ਚ ਮੋੜ ਲੈਂਦੇ ਠੀਕ ਰਹਿੰਦੇ, ਪਰ ਮੂਹਰ ਦੀ ਮੋੜਤੀ, ਉਹ ਅਨਕੰਟਰੋਲ ਹੋ ਗਿਆ ਟਰੱਕ ਉਹਨਾਂ ਤੋਂ।
ਤੇ ਮੇਰਾ ਖਿਆਲ ਇਸ ਤਰ੍ਹਾਂ ਦਾ ਹਾਦਸਾ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਦੇਖਿਆ।
ਮੇਰਾ ਨਾਮ ਸਵਰਨ ਸਿੰਘ ਹੈ ਜੀ। ਇਹ ਜੀ ਇਹ ਟਿੱਪਰ ਆਉਂਦਾ ਸੀ ਮੋਗੇ ਵਾਲੇ ਵੱਲੋਂ, ਪੱਥਰ ਦਾ ਭਰਿਆ ਹੋਇਆ, ਪੱਥਰ ਦਾ ਭਰਿਆ ਹੋਇਆ ਟਿੱਪਰ ਆਉਂਦਾ ਸੀ ਮੂਹਰਲੇ, ਇਹਦੇ ਨਾਲ ਹੀ ਇਹਦੇ ਪਿਛਲੇ ਪਾਸੇ ਗੱਡੀ ਆਉਂਦੀ ਸੀਗੀ। ਉਹਨਾਂ ਨੇ ਗੱਡੀ ਓਵਰਟੇਕ ਕਰਕੇ ਉਹ ਜਮਾਂ ਮੂਹਰ ਦੀ ਮੋੜਤੀ ਐ ਖੱਬੇ ਪਾਸੇ ਨੂੰ। ਰੋਡ ਸੀਗਾ ਤੇ ਉਹਨਾਂ ਨੇ ਮੂਹਰ ਦੀ ਮੋੜਤੀ, ਪਿੱਛੋਂ ਥੋੜਾ ਜਿਹਾ ਵੇਟ ਕਰ ਲੈਂਦੇ ਤਾਂ ਟਰੱਕ ਲੰਘ ਜਾਂਦੇ, ਬਾਅਦ ਚ ਮੋੜ ਲੈਂਦੇ ਠੀਕ ਰਹਿੰਦੇ, ਪਰ ਮੂਹਰ ਦੀ ਮੋੜਤੀ, ਉਹ ਅਨਕੰਟਰੋਲ ਹੋ ਗਿਆ ਟਰੱਕ ਉਹਨਾਂ ਤੋਂ। ਜਦੋਂ ਇੱਕਦਮ ਮੂਹਰੇ ਆ ਗਏ, ਉਦੋਂ ਫਿਰ ਸੰਭਲਿਆ ਨਹੀਂ ਟਰੱਕ, ਬ੍ਰੇਕਾਂ ਬਹੁਤ ਮਾਰੀਆਂ ਹੋਏ ਟਰੱਕ ਵਾਲੇ ਨੇ ਤੇ ਫਿਰ ਉਹਦੇ ਉੱਤੇ ਆ ਕੇ ਡਿੱਗ ਪਈ ਗੱਡੀ। ਇਹ ਚਾਰ ਜਾਣੇ ਸੀਗੇ ਜੀ।
ਕਿੰਨੇ ਜਣੇ ਸੀ ਗੱਡੀ ਦੇ? ਤਾਂ ਕੱਢੇ ਆ ਤੁਸੀਂ?
ਹਾਂਜੀ, ਕੱਢੇ ਜੀ।
ਕੌਣ ਕੌਣ ਸੀ, ਪਤਾ ਲੱਗਾ ਕਿੱਥੋਂ ਆਏ ਸੀ?
ਇਹ ਜੀ ਆਏ ਸੀਗੇ ਹਨੂਮਾਨਗੜ੍ਹ ਤੋਂ ਦੱਸਦੇ ਆ ਜੀ, ਉੱਥੋਂ ਆਏ ਸੀਗੇ, ਦੋਧਰ ਚੱਲੇ ਸੀਗੇ ਜੀ।
ਟਰੱਕ ਪਲਟ ਗਿਆ ਸੀ ਕਾਰ ਦੇ ਉੱਪਰ?
ਹਾਂਜੀ, ਟਰੱਕ ਉੱਤੇ ਪਲਟ ਗਿਆ ਜੀ। ਬਹੁਤ ਟਾਈਮ ਲਾਇਆ, ਅੱਧਾ ਘੰਟਾ ਤਾਂ ਅਸੀਂ ਲਾਇਆ ਪੂਰਾ, ਅਸੀਂ ਤਾਂ ਹੱਥਾਂ ਨਾਲ ਪੱਥਰ ਲਾਇਆ ਸਾਰਾ ਟਰੱਕ ਤੋਂ।
ਹੁਣ ਹਾਲਤ ਕਿੱਦਾਂ ਉਹਨਾਂ ਦੀ ਜੀ?
ਹਾਲਤ ਹੀ ਉਹ ਮੈਨੂੰ ਲੱਗਦਾ ਜਿਹੜੇ ਲੈ ਗਏ ਐਂਬੂਲੈਂਸ ਦੀ ਮੁਸ਼ਕਲ ਆਈ ਉਹਨਾਂ ਦਾ ਤਾਂ, ਉੱਥੇ ਜਾ ਕੇ ਪਤਾ ਲੱਗੂਗਾ। ਇੱਥੋਂ ਤੱਕ ਮੈਨੂੰ ਲੱਗਦਾ ਖਤਮ ਸੀਗੀ। ਕੁੜੀ ਇੱਕ ਨਿੱਕੀ ਜਿਹੀ ਬਚੀ ਆ ਜੀ, ਉਹ ਤਾਂ ਇੱਕ ਪਾਸੇ ਦੀ ਕੱਢ ਲਈ ਸੀ ਅਸੀਂ, ਮੋਗਰੇ ਵਈ ਦੀ ਫੜ ਕੇ ਆਏ, ਪੱਥਰ ਉੱਤਰ ਪਾਸੇ ਕਰਕੇ ਰੋਈ ਜਾਂਦੀ ਸੀ, ਵਿੱਚੋਂ ਖਿੱਚ ਲਈ ਸੀ ਬਾਹਰ ਅਸੀਂ।
ਗੱਡੀ ਕਿਹੜੀ ਸੀ ਇਹ?
ਗੱਡੀ ਮੇਰੇ ਹਿਸਾਬ ਨਾਲ ਆਈ ਟਵੰਟੀ ਹੈ ਜੀ।
ਸਰ, ਮੇਰਾ ਨਾਮ ਜਸਵਿੰਦਰ ਸਿੰਘ ਆ, ਇੱਕ ਸੌ ਅੱਠ ਐਂਬੂਲੈਂਸ ਦਾ ਸਟਾਫ ਹੈ ਜੀ।
ਅਸੀਂ ਮੋਗੇ ਤੁਸੀਂ ਸਰਕਾਰੀ ਹਸਪਤਾਲ ਕੁਝ ਲੈ ਕੇ ਆਏ ਹੋ ਮਰੀਜ਼ਾਂ ਨੂੰ ਜੀ, ਕੀ ਮਾਮਲਾ ਕੀ ਹੈ?
ਹਾਂਜੀ ਸਰ, ਇਹ ਮਾਮਲਾ ਸੀਗਾ ਜੀ, ਇਹ ਆਪਣੇ ਗੰਗਾ ਨਗਰ ਤੋਂ ਆਏ ਸੀਗੇ ਜੀ ਇਹ ਮੈਰਿਜ ਦੇ ਉੱਤੇ ਦੌਧਰ, ਅਤੇ ਚਾਰ ਚਾਰ ਫੈਮਿਲੀ ਮੈਂਬਰ ਸੀ, ਇੱਕ ਬੱਚਾ ਸੀਗਾ ਜੀ ਇਹਨਾਂ ਦੇ ਨਾਲ।
ਇਹ ਕਾਹਤੇ ਸੀ ਇਹ?
ਇਹ ਆਈ ਟਵੰਟੀ ਗੱਡੀ 'ਤੇ ਸੀ, ਇਹ ਦੱਸਿਆ ਸਾਨੂੰ।
ਤੇ ਹਾਦਸਾ ਕਿਵੇਂ ਵਾਪਰਿਆ ਜੀ?
ਇਹ ਹਾਦਸਾ ਜੀ ਮੇਨ ਹਾਈਵੇ 'ਤੇ ਕ੍ਰੋਸਿੰਗ ਹੈ ਜਦੋਂ ਆਪਾਂ ਦੌਧਰ ਨੂੰ ਜਾਈਦਾ, ਅਤੇ ਉੱਥੇ ਟਿੱਪਰ ਆ ਰਿਹਾ ਸੀਗਾ, ਲੋਡ ਸੀਗਾ, ਉਹ ਪੱਥਰ ਦੇ ਨਾਲ ਭਰਿਆ ਹੋਇਆ ਸੀਗਾ, ਉਹਦੇ ਅੱਗੇ ਗੱਡੀ ਆ ਗਈ ਜਦੋਂ ਕ੍ਰੋਸਿੰਗ ਕਰਦੇ ਸੀਗੇ, ਅਤੇ ਉਹ ਟਿੱਪਰ ਉੱਪਰ ਪਲਟ ਗਿਆ ਜੀ।
ਤੇ ਕਿੰਨ- ਕਿੰਨੇ ਜ਼ਖਮੀ ਕਿੰਨੇ ਹੈ?
ਇਹ ਚਾਰ ਇਹ ਚਾਰ ਜਣੇ, ਪੰਜ ਜਣੇ ਸੀਗੇ ਜੀ, ਇੱਕ ਬੱਚਾ ਬਚ ਗਿਆ ਜੀ, ਚਾਰ ਪੇਸ਼ੈਂਟ ਇੱਥੇ ਪਹੁੰਚ ਗਏ ਜੀ ਸਿਵਲ ਦੇ ਵਿੱਚ, ਅਤੇ ਜਿਹੜੇ ਜਿਹੜੇ ਉਹਨਾਂ ਨੂੰ ਇੱਥੇ ਡੈੱਡ ਕਰਾਰ ਦੇ ਦਿੱਤਾ ਗਿਆ ਜੀ।
ਚਾਰਾਂ ਦੀ?
ਹਾਂਜੀ ਹਾਂਜੀ ਹਾਂਜੀ, ਇਹ ਰਾਜਸਥਾਨ ਦੇ ਰਹਿਣ ਵਾਲੇ ਜੀ।
ਇਹ ਰਾਜਸਥਾਨ ਦੇ ਰਹਿਣ ਵਾਲੇ ਸਾਰੇ? ਤੇ।
ਹੁਣ ਤੱਕ ਦੀ ਜਾਣਕਾਰੀ ਇਹ ਹੈ ਜੀ, ਇੱਕ ਹਨੂਮਾਨਗੜ੍ਹ ਰਾਜਸਥਾਨ ਤੋਂ ਛੋਟੀ ਗੱਡੀ, ਮੈਂ ਸੌਰੀ ਆਈ ਟਵੰਟੀ, ਇਹ 'ਤੇ ਚਾਰ ਆ ਰਹੇ ਸੀ, ਦੋ ਲੇਡੀਜ਼ ਔਰ ਦੋ ਜੈਂਟਸ। ਔਰ ਮੈਨੂੰ ਇਹ ਵੀ ਪਤਾ ਲੱਗਾ ਕਿ ਹਾਲੇ ਇੱਕ ਤਾਂ ਜੋੜੇ ਦਾ ਹੁਣੇ ਹੁਣੇ ਵਿਆਹ ਹੋਇਆ ਸੀਗਾ ਅਤੇ ਹਨੂਮਾਨਗੜ੍ਹ ਤੋਂ ਇੱਥੇ ਨਾਲ ਹੀ ਪਿੰਡ ਦੌਧਰਾ, ਦੌਧਰਾ ਪਿੰਡ, ਉਹ ਲੜਕੀ ਦੌਧਰਾ ਪਿੰਡ ਦੀ ਸੀ। ਉੱਥੇ ਉਹਨਾਂ ਨੇ ਉਹਨਾਂ ਦੇ ਲੜਕੀ ਦੇ ਘਰ ਵਿਆਹ ਦਾ ਪ੍ਰੋਗਰਾਮ ਸੀ, ਅੱਜ ਜਾਗੋ ਸੀ, ਉਹ ਅੱਜ ਖੁਸ਼ੀਆਂ ਦੇ ਵਿੱਚ ਸ਼ਾਮਲ ਹੋਣ ਆਏ ਸੀ। ਪਰ ਅਫਸੋਸ ਬੜੀ ਮਾੜੀ ਘਟਨਾ ਵਾਪਰੀ ਆ ਕਿ ਇਹਨਾਂ ਉੱਪਰ ਟਿੱਪਰ ਜਿਹੜਾ ਕਿ ਬੱਟਿਆਂ ਦਾ ਭਰਿਆ ਹੋਇਆ ਸੀ, ਪੂਰੀ ਦੀ ਪੂਰੀ ਕਾਰ ਦੇ ਉੱਪਰ, ਆਈ ਟਵੰਟੀ ਦੇ ਉੱਪਰ ਡਿੱਗ ਪਿਆ, ਜਿਹਦੇ ਨਾਲ ਪੂਰੇ ਉਹ ਸਾਰੀ ਫਿਸ ਗਈ। ਅਤੇ ਸਾਡੇ ਪ੍ਰਸ਼ਾਸਨ ਨੇ, ਡਿਪਟੀ ਸਾਹਿਬ ਸਰਦਾਰ ਮਨਜੀਤ ਸਿੰਘ ਜੀ ਢੇਸੀ ਮੌਕੇ 'ਤੇ ਹਾਜ਼ਰ ਹੋਏ, ਇਹਨਾਂ ਨੇ ਆ ਕੇ ਸਾਰਾ ਪ੍ਰਬੰਧ ਕੀਤਾ, ਲੋਕਾਂ ਨੂੰ ਸੂਚਿਤ ਕੀਤਾ।
ਕਿੰਨੀਆਂ ਮੌਤਾਂ ਸਰ ਦੱਸ ਰਹੇ ਜੀ?
ਚਾਰ ਮੌਤਾਂ ਹੋ ਚੁੱਕੀਆਂ ਨੇ ਤੇ ਇੱਕ ਬੱਚੀ ਹੈ ਜਿਹੜੀ ਉਹ ਬਚ ਗਈ ਆ, ਪੰਜ ਕੁ ਸਾਲ ਦੀ ਬੱਚੀ ਦੱਸਿਆ ਜਾ ਰਿਹਾ, ਉਹ ਬਚ ਗਈ ਆ। ਬਾਕੀ ਗੱਡੀ ਦੇ ਵਿੱਚ ਜਿਹੜੇ ਚਾਰੇ ਸੀ ਸਵਾਰ, ਚਾਰਾਂ ਦੀ ਮੌਤ ਹੋ ਗਈ। ਇਹ ਲੜਕੀ ਜਿਹੜੀ ਬਚੀ ਹੈ, ਇਹ ਵੀ ਗੱਡੀ ਦੇ ਵਿੱਚ ਸੀ, ਪਰ ਪਤਾ ਨਹੀਂ ਕਿਸ ਤਰ੍ਹਾਂ ਇਹ ਗੱਡੀ ਦੇ ਵਿੱਚੋਂ ਬਾਹਰ ਬੁੜਕ ਕੇ ਡਿੱਗ ਪਈ, ਜਿਹਦਾ ਕਰਕੇ ਲੜਕੀ ਦਾ ਬਚਾਅ ਹੋ ਗਿਆ ਤੇ ਬਾਕੀ ਚਾਰਾਂ ਦੀ ਮੌਤ ਹੋ ਗਈ। ਔਰ ਉਹਦੇ ਵਿੱਚੋਂ ਇੱਕ ਤਾਂ ਬਿਲਕੁਲ ਨਵਾਂ ਵਿਆਹਿਆ ਜੋੜਾ ਸੀ। ਸੋ ਬੜਾ ਦਰਦਨਾਕ ਹਾਦਸਾ ਹੋਇਆ, ਬੜਾ ਅਫਸੋਸ ਆ, ਬੜਾ ਦੁੱਖ ਆ ਤੇ ਸਾਰੇ ਲੋਕ ਬੜਾ ਦੁੱਖ ਮਨਾ ਰਹੇ ਆ ਜੀ। ਤੇ ਮੇਰਾ ਖਿਆਲ ਇਸ ਤਰ੍ਹਾਂ ਦਾ ਹਾਦਸਾ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਦੇਖਿਆ।
ਅੱਜ ਤਕਰੀਬਨ ਦਿਨ ਦੇ ਦੋ ਵਜੇ ਜਿਹੜਾ ਮੋਗਾ ਤੋਂ ਬਰਨਾਲਾ ਜਿਹੜਾ ਮੇਨ ਹਾਈਵੇ ਜੀਟੀ ਰੋਡ ਪੈਂਦਾ, ਉਹਦੇ ਤੇ ਇੱਕ ਪਿੰਡ ਪੈਂਦਾ ਬੁੱਟਰ ਕਲਾਂ, ਤੇ ਉਹਦੇ ਬੁੱਟਰ ਕਲਾਂ ਪਿੰਡ ਦੇ ਬਾਹਰ-ਬਾਹਰ ਜਿਹੜਾ ਮੇਨ ਹਾਈਵੇ ਜਾਂਦਾ, ਉੱਥੇ ਇੱਕ ਚਰਸਤਾ ਬਣਦਾ ਤੇ ਉੱਥੇ ਇੱਕ ਮੋਗਾ ਸਾਈਡ ਤੋਂ ਇੱਕ ਟਿੱਪਰ ਸੀਗਾ ਜਿਹੜਾ ਬਹੁਤ ਭਾਰੀ ਵੱਟਿਆਂ ਦਾ, ਪੱਥਰਾਂ ਦਾ ਭਰਿਆ ਹੋਇਆ ਸੀ। ਉਹ ਬੜੀ ਤੇਜ਼ ਰਫ਼ਤਾਰੀ ਨਾਲ ਬਰਨਾਲਾ ਸਾਈਡ ਨੂੰ ਜਾ ਰਿਹਾ ਸੀ ਤੇ ਸਾਹਮਣੇ ਪਿੰਡ ਸਾਈਡ ਤੋਂ ਇੱਕ ਆਈ ਟਵੰਟੀ ਕਾਰ ਜਦੋਂ ਚੌਂਕ ਦੇ ਵਿੱਚ ਆਈ ਤਾਂ ਜਿਹੜਾ ਟਿੱਪਰ ਆ, ਇੱਕਦਮ ਟਿੱਪਰ ਉਹ ਕਾਰ ਦੇ ਉੱਤੇ ਪਲਟ ਗਿਆ, ਜਿਹਦੇ ਕਰਕੇ ਸਾਰੇ ਵੱਟੇ ਡਿੱਗ, ਜਿਹੜੇ ਭਾਰੀ ਪੱਥਰ ਉਹ ਵੀ ਕਾਰ ਦੇ ਉੱਪਰ ਡਿੱਗ ਪਵੇ ਪਏ ਤੇ ਕਾਰ ਨੂੰ ਜਿਹੜਾ ਟਿੱਪਰ ਦੀ ਬਾਡੀ ਨੇ ਕਾਰ ਨੂੰ ਬੁਰੀ ਤਰ੍ਹਾਂ ਨਾਲ ਕਵਰ ਕਰ ਲਿਆ। ਤੇ ਮੈਂ ਨੇੜੇ ਹੀ ਸੀਗਾ ਤੇ ਜਦ ਨੂੰ ਸਾਡੀ ਪੁਲਿਸ ਪਾਰਟੀ ਐਸਐਚਓ ਪ੍ਰਤਾਪ ਸਿੰਘ ਤੇ ਹੋਰ ਸਾਰੀ ਪੁਲਿਸ ਪਾਰਟੀ ਆ ਗਈ ਤੇ ਅਸੀਂ ਮੌਕੇ ਤੇ ਮੌਕੇ ਤੇ ਦੋ ਹਾਈਡਰਾ ਮਸ਼ੀਨਾਂ ਤੇ ਐਂਬੂਲੈਂਸਾਂ ਮੰਗਾਈਆਂ ਤੇ ਫਿਰ ਆਮ ਪਬਲਿਕ ਨੇ ਬਹੁਤ ਸਹਿਯੋਗ ਦਿੱਤਾ ਤੇ ਪਬਲਿਕ ਦੇ ਸਹਿਯੋਗ ਦੇ ਨਾਲ ਅਸੀਂ ਬੜੀ ਜੱਦੋ-ਜਹਿਦ, ਤਕਰੀਬਨ ਪੌਣੇ ਘੰਟੇ ਦੀ ਜੱਦੋ-ਜਹਿਦ ਤੋਂ ਬਾਅਦ ਉਹ ਕਾਰ ਦੇ ਵਿੱਚੋਂ ਇੱਕ ਨਾਮ ਨਾਮ ਵਿਆਹੁਤਾ ਜੋੜਾ ਸੀ ਤੇ ਇੱਕ ਹੋਰ ਆਦਮੀ ਤੇ ਔਰਤ ਸੀ, ਉਹਨਾਂ ਨੂੰ ਬਾਹਰ ਕੱਢ ਕੇ ਐਂਬੂਲੈਂਸ ਵਿੱਚ ਪਾ ਕੇ ਅਸੀਂ ਮੁੱਢਲੀ ਸਹਾਇਤਾ ਲਈ ਮੋਗੇ ਭੇਜਿਆ।
ਕਿੰਨੀ ਕੈਜੁਅਲਟੀ ਹੈ ਸਰ, ਕਿੰਨੀਆਂ ਮੌਤਾਂ? ਸਰ, ਉਹਨਾਂ ਦੀ ਹਾਲਤ ਕਿੱਦਾਂ ਜਿਹੜੇ ਅ, ਕਾਰ ਸਵਾਰ?
ਜਿਹੜੀ ਹਾਲਤ ਸੀਗੀ ਉਹ ਬਹੁਤ ਹੀ ਕ੍ਰਿਟੀਕਲ ਹਾਲਤ ਸੀ। ਮੈਂ ਇਹ ਭਿਆਨਕ ਜਿਹੜਾ ਐਕਸੀਡੈਂਟ ਦਾ ਮੰਜ਼ਰ ਪਹਿਲੀ ਵਾਰੀ ਦੇਖਿਆ ਜਦੋਂ ਇੰਨੀ ਬੁਰੀ ਤਰ੍ਹਾਂ ਨਾਲ ਜਿਹੜੀ ਕਾਰ ਉਹਨੇ ਪੱਥਰਾਂ ਨੇ ਤੇ ਇਹਨੇ ਕਵਰ ਕੀਤੀ ਹੋਈ ਸੀ ਟਿੱਪਰ ਨੇ, ਤੇ ਉਹਨਾਂ ਦੇ ਵਿੱਚੋਂ ਹਾਲਤ ਇਹ ਸੀ ਬਈ ਸਾਰਿਆਂ ਦੀ ਹਾਲਤ ਬਹੁਤ ਕ੍ਰਿਟੀਕਲ ਸੀਗੀ ਬਈ ਤਕਰੀਬਨ ਤਿੰਨ ਬੰਦੇ ਤਾਂ ਉਹ ਡੈਡ ਹੀ ਜਾਪਦੇ ਸੀਗੇ ਤੇ ਬਾਕੀ ਪ੍ਰਮਾਤਮਾ ਮਿਹਰ ਕਰੇ ਬਈ ਉਹ ਸਹੀ ਸਲਾਮਤ ਰਹੇ ਹੋ ਜਾਣ।
ਸਰ, ਕਿੱਥੋਂ ਆ ਰਹੇ ਸੀ, ਪਤਾ ਲੱਗਿਆ ਵੀ ਕਿੱਥੋਂ ਆਏ, ਕਿੱਥੇ ਜਾ ਰਹੇ?
ਇਹ ਇਹ ਜਿਹੜਾ ਪਰਿਵਾਰ ਆ, ਇਹ ਜਿਹੜੀ ਨਵ ਵਿਆਹੁਤਾ ਲੜਕੀ ਆ, ਇਹਦਾ ਪਤਾ ਲੱਗਿਆ ਵੀ ਤਕਰੀਬਨ ਪੰਦਰਾਂ ਵੀਹ ਦਿਨ ਪਹਿਲਾਂ ਹੀ ਵਿਆਹ ਹੋਇਆ ਸੀ। ਇਹ ਪਰਿਵਾਰ ਹਨੂਮਾਨਗੜ੍ਹ ਰਾਜਸਥਾਨ ਤੋਂ ਦੌਧਰ ਪਿੰਡ ਸਾਈਡ ਨੂੰ ਜਾ ਰਹੇ ਸੀ।
ਸਰ, ਸਾਡੇ ਕੋਲ ਜਿਹੜੇ ਪੇਸ਼ੈਂਟ ਆਏ ਸੀਗੇ, ਚਾਰ ਪੇਸ਼ੈਂਟ ਆਏ ਸੀ, ਉਹ ਬਰੌਡ ਡੈਡ ਹੀ ਆਏ ਨੇ। ਉਹਨਾਂ ਦਾ ਟਿੱਪਰ ਨਾਲ ਐਕਸੀਡੈਂਟ ਹੋ ਗਿਆ ਸੀਗਾ। ਰਾਜਸਥਾਨ ਦੀ ਫੈਮਿਲੀ ਸੀਗੀ ਅਤੇ ਬੁੱਟਰ ਵਾਲਾ ਰੋਡ ਦੇ ਇੱਧਰ ਸਾਈਡ 'ਤੇ ਉਹ ਉਹਨਾਂ ਦਾ ਐਕਸੀਡੈਂਟ ਹੋਇਆ ਟਿੱਪਰ ਨਾਲ, ਅਤੇ ਜਿਹਦੇ 'ਚ ਇੱਕ ਬੱਚੀ ਆ, ਉਹ ਉਹਦਾ ਬਚਾਅ ਹੋ ਗਿਆ, ਉਹ ਜ਼ਖਮੀ ਹਾਲਤ 'ਚ ਹੈ। ਬਾਕੀ ਸਾਡੇ ਕੋਲ ਚਾਰੋਂ ਇੱਕ ਹੀ ਪਰਿਵਾਰ ਦੇ ਫੈਮਿਲੀ ਸੀਗੀ, ਜਿਹਦੇ 'ਤੇ ਮੌਤ ਹੋ ਗਈ ਉਹਨਾਂ ਦੀ।
ਕਿੰਨੀ ਕੁ ਉਮਰ ਹੋਏਗੀ ਜੀ?
ਜੈਂਡਰ ਕੀ ਹੈਗੇ ਨੇ?
ਜੈਂਡਰ ਹੈ ਸਰ ਸਾਡੇ ਕੋਲ ਇੱਕ ਤਾਂ ਸੁਖਾਵਤ ਸਿੰਘ ਹੈਗਾ, ਇੱਕ ਲਵਪ੍ਰੀਤ ਕੌਰ ਹੈ, ਇੱਕ ਕਰਮਨ ਸਿੰਘ ਹੈ ਅਤੇ ਇੱਕ ਮਨਜੀਤ ਕੌਰ ਹੈ ਜੀ। ਦੋ ਮੇਲ ਹੈ, ਦੋ ਫੀਮੇਲ ਹੈਗੀਆਂ।
ਇਹ ਚਾਰ ਇੱਕੋ ਫੈਮਿਲੀ ਦੇ ਹੈ ਜੀ?
ਹਾਂਜੀ, ਚਾਰੋਂ ਇੱਕੋ ਫੈਮਿਲੀ ਦੇ।
ਔਰ ਬੱਚੀ ਦੀ ਕੰਡੀਸ਼ਨ ਕੀ ਹੈ ਜੀ ਇਸ ਵੇਲੇ?
ਬੱਚੇ ਦੀ ਕੰਡੀਸ਼ਨ ਠੀਕ ਹੈ ਜੀ, ਇੱਕ ਕੋਈ ਜ਼ਿਆਦਾ।
ਤੇ ਬੱਚੀ ਦੀ ਉਮਰ ਕਿੰਨੀ ਕੁ ਹੋਊਗੀ ਜੀ?
ਬੱਚੇ ਦੀ ਉਮਰ ਕਿੰਨੀ ਕੁ ਸੀ? ਪੰਜ ਸਾਲ ਹੀ ਹੈ ਜੀ ਬੱਚੇ ਦੀ ਉਮਰ।
ਦੇਖੋ ਬਾਈ, ਦੇਖੋ ਕਿੰਨਾ ਬੁਰਾ ਹਾਲ ਹੈ। ਉੱਤੇ ਆਹ ਵੱਟਿਆਂ ਵਾਲਾ ਟਰੱਕ ਹੀ ਪਲਟ ਗਿਆ ਵਿਚਾਰਿਆਂ ਤੇ। ਪਤਾ ਨਹੀਂ ਕਿੱਥੋਂ ਦੇ ਬੰਦੇ ਆ, ਕੀ ਹੋਇਆ ਕੀ ਨਹੀਂ ਹੋਇਆ। ਆ ਦੇਖੋ, ਆ ਲੇਡੀਜ਼ ਆ ਵਿਚਾਰੀ। ਉਹ ਆ ਦੇਖੋ, ਪੱਥਰ ਦੇ ਉੱਤੋਂ ਹੀ ਪਲਟ ਗਿਆ ਸਾਰਾ ਹੀ, ਪੱਥਰਾਂ ਨਾਲ ਭਰਿਆ ਟਰੱਕ ਜੀ। ਆਹ ਦੇਖੋ, ਓਏ ਹੋਏ, ਮਹਾਰਾਜ ਬਚਾਵੇ ਸਭ ਨੂੰ ਭਾਈ। ਆਹ ਦੇਖੋ, ਸਾਡੇ ਆ ਵਿਚਾਰੇ ਪੁਲਿਸ ਵਾਲਿਆਂ ਨੇ ਫੋਨ ਕੀਤਾ, ਐਂਬੂਲੈਂਸ ਭੇਜੀ ਰਾਈਟ ਵੇ। ਹਾਂ ਬਾਈ, ਲੱਤਾਂ ਕੰਬਦੀਆਂ ਸਭ ਦੀਆਂ ਦੇਖ ਕੇ ਹੀ ਇਹਨੂੰ। ਆਹ ਦੇਖੋ ਜੀ, ਬੁਰਾ ਹਾਲ ਜਮਾ। ਆਹ ਦੇਖੋ ਜੀ ਕੀ ਹਾਲ ਹੈ ਵਿਚਾਰੀ ਗੱਡੀ ਦਾ। ਹੁਣ ਇਹਨਾਂ ਨੂੰ ਬਹੁਤ ਬੁਰਾ ਹਾਲ ਆ ਬਾਈ। ਓਏ ਹੋਏ ਮੇਰਾ ਮਾਲਕਾ, ਆਹ ਟਰੱਕ ਹੀ ਉੱਤੇ ਪਲਟ ਗਿਆ ਜੀ ਬੱਟਿਆਂ ਵਾਲਾ। ਓਏ ਹੋਏ ਮੇਰਾ ਮਾਲਕਾ, ਧੰਨ ਆ ਬਾਈ ਸਾਡੀ ਪੰਜਾਬ ਪੁਲਿਸ ਜਿਨ੍ਹਾਂ ਨੇ ਆ ਕੇ ਮੌਕੇ ਤੇ ਸਮਾਂ ਸੰਭਾਲਿਆ, ਆ ਕੇ ਸਾਰੀ ਵਿਵਸਥਾ ਸਾਂਭੀ ਇੱਥੋਂ ਦੀ। ਬਹੁਤ ਬਹੁਤ ਡੀਐਸਪੀ ਸਾਹਿਬ, ਸਾਡੀ ਪੰਜਾਬ ਪੁਲਿਸ, ਇਹਨਾਂ ਨੇ ਭਾਈ ਬਹੁਤ ਮਦਦ ਕੀਤੀ ਆ ਇੱਥੇ ਆ ਕੇ। ਉਹ ਸਾਈਡ ਤੇ ਹੋ ਜਾ ਵੀਰੇ, ਸਾਈਡ ਤੇ ਹੋ ਜਾਓ, ਸਾਈਡ ਤੇ ਹੋ ਜਾਓ ਭਾਈ, ਐ ਨੂੰ ਹੋ ਜਾਓ।
ਸਾਈਡ ਤੇ ਹੋ ਜਾ ਮੇਰਾ ਵੀਰ, ਹੌਲੀ ਹੌਲੀ। ਉਹ ਸਾਈਡ ਤੇ ਕਰੋ ਆਹ ਰਿਕਸ਼ਾ, ਰਿਕਸ਼ਾ ਗਾਂਹ ਕਰ ਲਓ ਮੇਰਾ ਵੀਰ। ਬਹੁਤ ਮਾੜਾ ਹਾਲ ਹੋਇਆ ਬਾਈ, ਲੈ ਗਏ।
ਵੱਡੀ ਤੋਂ ਵੱਡੀ ਸਮੱਸਿਆ ਦਾ ਸੌ ਪਰਸੈਂਟ ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ।